ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ।
ਉਧਰ ਕਰੋ।
ਵੱਛੀ ਆ ਬਾਈ ਤੇ ਇੱਕ ਵਹਿੜ ਆ, ਇੱਕ ਆ ਤਾਜੀ ਸੂਣ ਵਾਲੀ ਵਹਿੜ ਆ ਤੇ ਇੱਕ ਝੋਟੀ ਆ। ਤੋਕੜ ਗੱਬਣਾ ਝੋਟੀ।
ਤੋਕੜ ਗੱਬਣ ਝੋਟੀ ਜੀ।
ਠੀਕ ਆ, ਆ ਜਾ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਵੀ ਜੀ।
ਨੇੜੇ ਪਿੰਡ?
ਨੇੜੇ ਪਿੰਡ ਕੁੱਸਾ, ਬੌਡਾ, ਨੰਗਲ, ਬਲਾਸਪੁਰ, ਬੱਧਨੀ ਕਲਾਂ ਜੀ।
ਹੂੰ ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8198849602 ਜੀ।
ਅੱਜ ਵੀ ਰੇਟਾਂ ਦੇ ਧਮਾਕੇ ਹੀ ਆ ਹਨਾ?
ਹਾਂਜੀ ਬਾਈ, ਆਫਰ ਹੀ ਆ।
ਸਸਤੀ ਆ ਰੇਟ ਹਨਾ? ਹਾਂ, ਆਫਰ ਹੀ ਆ।
ਜਰਸੀ ਬੈੜ ਆਪਣੇ ਕੋਲ ਜੇ।
ਠੀਕ ਆ। ਜਰਸੀ ਜੁਰਸੀ ਦਾ ਬਈ ਆ ਜਮਾ ਭਾਅ ਚ ਨੇ ਵਹਿੜਾਂ, ਤਾਜੀ ਸੂਣ ਵਾਲੀ ਆ। ਪਹਿਲਾਂ ਬਈ ਮੱਝ ਬਾਰੇ ਗੱਲ ਕਰਦੇ ਆ।
ਇਹ ਵੀਰੇ 6 ਮਹੀਨੇ ਦੀ ਗੱਭਣ ਝੋਟੀ, ਖੀਰੀ ਝੋਟੀ ਸੂਈ ਵੀ ਆ।
ਠੀਕ ਆ।
ਠੀਕ ਹੈ, ਠੀਕ, ਬਹੁਤ ਸ਼ੌਕੀਨ ਆ ਜਿਹੜੇ ਕਿ ਇਹਨੂੰ ਪਾਲਕ ਲੈਣੀ ਆ ਤਾਂ ਘਰੇ ਰੱਖਣ ਵਾਲੀ ਝੋਟੀ ਆ, ਠੰਡੀ ਠੰਡੀ ਬਹੁਤ ਆ।
ਠੀਕ ਆ। ਸੂਆ ਕਿਹੜਾ ਹੁਣ, ਸੂਆ ਕਿਹੜਾ ਹੈ?
ਪਹਿਲਣ ਸੂਈ ਵੀ ਆ, ਦੂਜੇ ਸੂਈ ਗੱਭਣ ਆ 6 ਮਹੀਨਿਆਂ ਦੀ।
ਚੈੱਕ ਪਾਸ।
ਆਪਦਾ ਡਾਕਟਰ ਚੈੱਕ ਲਿਆ ਕੇ ਕਰਾ ਕੇ ਲੈ ਜਾਵੇ ਕੋਈ ਵੀ।
ਠੀਕ ਆ ਬਾਈ। ਤੇ ਦੁੱਧ ਹੈਗਾ?
ਦੁੱਧ 3-4 ਕਿਲੋ ਨਾ ਵਰਗੇ ਮੰਨ ਕੇ ਚੱਲੇ, ਹੁਣ ਤਾਂ ਡਰਾਈ ਵਾਲੇ ਪਾਸੇ ਜਾਊਗੀ।
ਬਈ ਸਿੰਗ ਬੜਾ ਚੰਗਾ ਲੱਗਿਆ ਹਨਾ, ਜਮਾ ਹੀ ਬਈ ਨਾਲੋਂ ਮੋੜਿਆ।
ਬਾਕੀ ਦੇਖ ਲਓ ਮੂੰਹ ਮੱਥੇ ਦੀ ਫੇਸ ਕੁਆਲਿਟੀ, ਠੰਡੀ ਬਹੁਤ ਆ ਵਿਚਾਰੀ ਯਾਰ, ਐ ਨਹੀਂ ਹੈਗਾ।
ਠੀਕ ਆ।
ਹਾਂਜੀ,
ਲੈ ਬਈ ਮਾੜਾ ਫੇਸ ਫੂਸ ਦਿਖਾਈਏ, ਫੇਸ ਬੜਾ ਚੰਗਾ, ਮੱਥਾ ਮੁੱਥਾ ਬਹੁਤ ਚੰਗਾ। ਲੈ ਬਾਹਰ ਕੱਢ ਲੈ ਇਹਨੂੰ, ਤੋਰ ਕੇ ਦਿਖਾਈਏ। ਕੱਦ ਵਿੱਡ ਚੰਗਾ, ਬਰੀਡ ਫੁੱਲ ਚੰਗੀ ਆ, ਚੰਗੀ ਆ ਮੱਝ ਬਈ।
ਬਾਕੀ ਦੇਖ ਲਓ ਬਹੁਤ ਸੁਨੱਖੀ ਬਹੁਤ ਆ ਕੱਟੀ, ਜਿਹਨੇ ਦੁੱਧ ਘਰੇ ਰੱਖਣੀ ਹੈ ਨਾ,
ਗੱਬਣ ਆ, ਚੈੱਕ ਪਾਸ ਆ, ਦੁੱਧ ਵੀ ਥੋੜਾ ਜਿਹਾ ਹੈਗਾ ਚਾਹ ਜੋਗਰਾ, ਚੰਗੀ ਆ ਬਈ।
ਜੇ 10 ਸੂਏ ਪੀਣੇ ਤਾਂ ਵੀ ਜਵਾਨ ਹੀ ਰਹੂ ਇਹ ਝੋਟੀ।
ਤੇ ਥਣ ਥੁਣ ਵੀ ਚੰਗਾ ਹੈ।
ਜਿਹੜੇ 5-7 ਸੂਏ ਪੀਣੇ ਨਾ ਘਰੇ ਰੱਖਣ ਨੂੰ ਝੋਟੀ ਨੇ, ਮਾੜੀ ਨਹੀਂ ਝੋਟੀ, ਐ ਨਹੀਂ ਹੈਗਾ ਕਿਸੇ ਪਾਸੋਂ ਖੁੰਝੀ ਹੋਵੇ।
ਠੀਕ ਆ। ਮਾੜੀ ਨਹੀਂ ਝੋਟੀ, ਸਹੀ ਗੱਲ ਆ। ਥਣ ਲੇਵਾ ਵੀ ਚੰਗਾ ਗਾ, ਥਣ ਨੇੜ ਤੋਂ ਚੈੱਕ ਕਰਵਾਨੇ ਕੱਲਾ ਕੱਲਾ।
ਇੱਕ ਥਣ ਛੋਟਾ ਵੱਡਾ ਰਖਾਉਂਦੀ ਆ ਮਾੜਾ ਜਿਹਾ ਭਾਰਾ ਜਿਹਾ।
ਮਾੜਾ ਜਿਹਾ ਪਿਛਲਾ ਪਰਲਾ ਕੋਈ ਨਹੀਂ ਵਾਲਾ ਪਾਸਾ ਦਿਖਾਉਂਦੇ ਹਨਾ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਝੋਟੀ, ਦੇਖ ਲਓ, ਆਹ ਦੇਖ ਲਓ, ਲੈ ਐ ਨਹੀਂ ਆਹ ਚੀਜ਼ ਆ।
ਲੈ ਰੱਸਾ ਸਾਈਡ ਲੈ ਬਈ, ਮੈਂ ਕਹਿੰਦਾ ਗਊ ਹੀ ਆ ਨਿਰੀ ਹਨਾ, ਗਊ ਵਾਲਾ ਕੰਮ ਹੈ ਤਾਂ।
ਹਾਂ, ਜਿਹਨੇ ਘਰੇ ਰੱਖਣੀ ਨਾ ਝੋਟੀ, ਮਾੜੀ ਨਹੀਂ ਕਿ ਤਿਆਰ ਕਰਕੇ ਵੇਚਣੀ ਆ, ਆਪਦਾ ਮੁੱਲ ਹੋਊਗਾ ਅਗਲੇ ਦਾ ਬੰਦੇ ਦਾ।
ਸਹੀ ਗੱਲ ਆ, ਜੇ ਕੋਈ ਵੀਰ ਸਾਂਭ ਕੇ ਵੇਚੂਗਾ।
ਇਹ ਜਿਹਨੇ 1.5-1.5 ਲੱਖ ਮੰਗੀ ਜਾਂਦੇ ਝੋਟੀ ਦਾ, ਆਹ ਦੇਖ ਲਓ ਰੰਗ ਦੇਖ ਲਓ, ਸਿੰਗ ਦੇਖ ਲਓ, ਮੂੰਹ ਮੱਥਾ, ਕੋਈ ਐ ਨਹੀਂਗਾ ਫੋੜ ਛਾਂਗ ਵੀ ਹੋਊਗੀ, ਦੇਖ ਲੈ ਪਿੱਛੋਂ ਦੇਖ ਲਓ ਜਮਾ, ਇੰਨੀ ਠੰਡੀ ਸੀਲੀ ਆ ਝੋਟੀ, ਚਾਰ ਹੀ ਆ।
ਸਹੀ ਗੱਲ ਆ। ਥਣ ਵੀ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ, ਤੋਰਾ ਤਾਰਾ ਵੀ ਚੰਗਾ।
ਬਾਕੀ ਲੇਵਾ ਲੂਆ ਦੁੱਧ ਨੇ 11-12 ਕਿਲੋ ਖੁੱਲਾ ਦਿੱਤਾ ਪਲੂਣ ਨੇ, ਆਪਾਂ ਐਵੇਂ ਕਹਿ ਦਈਏ 14-15 ਕਿਲੋ।
ਠੀਕ ਆ। ਮੁੱਲ ਕੀ ਇਹਦਾ?
ਮੁੱਲ ਇਹਦਾ ਵੀਰੇ ਲੈਣ ਦੇਣ ਜਿਹੜਾ ਆਪਾਂ ਰੱਖਣਾ, ਮੁੱਲ ਇਹਦਾ ਨਾ 65 ਕਰਨਾ, 62,000 ਰੁਪਇਆ ਦੇ ਦਾਂ।
ਕਿੰਨਾ? ਠੀਕ ਆ।
ਹਾਂਜੀ, ਜਮਾਂ ਜਾਇਜ਼ ਹੀ ਆ।
ਮੁੱਲ ਜਮਾ ਜਾਇਜ਼ ਆ ਬਈ, 62,000 ਰੁਪਇਆ।
ਲੋਕੀ ਸ਼ਕੀਨ ਸੁਨੱਖੀ ਬਹੁਤ ਆ ਝੋਟੀ, ਕਿਉਂ ਖਾਲੀਆਂ ਝੋਟੀਆਂ ਦਾ ਮੰਗੀ ਜਾਂਦੇ
ਕਿਉਂ ਸ਼ੌਕੀਨ ਬਹੁਤ ਆ ਝੋਟੀ। ਹਾਂ, ਸਿੰਗ, ਕੱਦ, ਰੰਗ ਰੂਪ ਹਨਾ, ਤੇ ਬਰੀਕੀਆਂ ਦਾ ਝੋਟੀ ਚੰਗੀ ਆ।
ਹਾਂ ਨਹੀਂ। ਹਾਂਜੀ ਹਾਂਜੀ, ਬਾਕੀ ਘਰੇ ਰੱਖਣ ਵਾਲੀ ਆ ਜਿਹਨੇ ਸਾਂਭਣੀ ਆ ਨਾ 5-7
ਹਾਂ ਲੈ ਚੱਲ ਬਈ, ਸਹੀ ਗੱਲ ਆ, ਘਰੇ ਰੱਖਣ ਵਾਲੀ ਝੋਟੀ ਆ, ਰੁਪਈਏ ਚੰਗੇ ਵਟਾ ਜੂਗੀ ਗੱਭਣ ਆਹ ਮੂਹਰੇ ਹਨਾ ਬਈ, ਹੋਰ 4 ਮਹੀਨੇ ਸਾਂਭ ਕੇ।
ਆ ਥਣ। ਹਾਂਜੀ ਹਾਂਜੀ,
ਥਣ ਬਹੁਤ ਚੰਗਾ ਬਈ, ਵੇਚ ਲੈ ਵੇਲ ਤੋਂ।
ਥਣ ਵੀ ਮੁੱਠੀ ਵਾਲਾ, ਐ ਨਹੀਂ ਹੈਗਾ ਵੀ ਕੋਈ ਛੋਟਾ ਹੋਵੇ ਬਰੀਕ ਜਿਹਾ।
ਹਾਂ, ਝੋਲੀ ਝਾਲੀ ਬਹੁਤ ਚੰਗੀ ਆ, ਸਹੀ ਗੱਲ ਆ।
ਬਾਕੀ ਤੋਰੇ ਤਾਰੇ ਦੀ ਵੀ ਚੰਗੀ ਆ, ਕੱਦ ਵੱਡ ਪੂਰਾ ਚੰਗਾ। ਬਾਕੀ ਤਾਜੀ ਦਾ ਰਿਕਾਰਡ ਵੀ ਬਾਈ ਨੇ ਦੁੱਧ ਦਾ ਚੰਗਾ ਦੱਸਿਆ ਹੈਗਾ।
11-12 ਕਿਲੋ ਖੁੱਲਾ ਦੱਸਿਆ ਉਹਨਾਂ ਨੇ, ਤਾਂ 14 ਦੱਸਿਆ, ਆਪਾਂ ਐਵੇਂ ਕਹਿ ਦਈਏ 11-12 ਕਿਲੋ ਆਮ ਹੀ ਦੇ ਦੂ ਝੋਟੀ ਕਿ ਹੁਣ ਵੀ ਤੋਕੜ ਦੇਈ ਜਾਂਦੀ ਹੈ ਝੋਟੀ, ਆਏ ਨਹੀਂ ਹੈਗਾ ਲੈ।
ਦੇ ਦਿੰਦੇ ਬਈ, ਇੰਨਾ ਤਾਂ ਦੇਣਾ ਚਾਹੀਦਾ। ਹਾਂ। ਹੂੰ।
ਇੰਨੀ ਠੰਡੀ ਸੀਲੀ ਝੋਟੀ ਦੇ ਲੈ, ਨਾ ਕਿਸੇ ਪਸ਼ੂ ਨੂੰ ਮਾਰਨਾ ਨਾ, ਜਮਾ ਹੀ ਨਹੀਂ, ਨਾ ਕੋਈ ਫੋੜ ਛਾਂਗਾ।
ਹੂੰ। ਜਮੇ ਨਹੀਂ ਹਨਾ। ਲੈ।
ਜਿਹੜੇ ਬੰਦੇ ਨੇ ਘਰੇ ਰੱਖਣੀ ਹੈ ਸ਼ੌਂਕ ਨਾਲ, ਮਾੜੀ ਨਹੀਂ ਬਾਈ।
ਹਾਂਜੀ।
ਅੱਜ ਕੱਲ ਖੋਲਿਆਂ ਦਾ 70-70 ਮੰਗੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਮਾੜੀ। ਅੱਗੇ 2 ਨੰਬਰ ਬੈੜ, ਕਿਹੜਾ ਸੂਆ ਸੂੰਦੀ ਇਹ?
ਇਹ ਵੀਰੇ ਦੂਜੇ ਸੂਏ ਸੂੰਦੀ ਆ, ਪਹਿਲੇ ਸੂਏ ਸੂਈ ਵੀ ਆ। ਉਹਨਾਂ ਨੇ ਕਿਹਾ 18-20 ਕਿਲੋ ਖੁੱਲਾ ਦਿੱਤਾ ਦੁੱਧ।
ਪਹਿਲਾ। ਕਿੰਨੇ ਦਿਨ ਲੈਂਦੀ ਹੈ?
ਇਹਦੇ 16 ਤਰੀਕ ਨੂੰ ਦਿਨ ਪੂਰੇ, 15-16 ਤਰੀਕ ਨੂੰ।
ਥਣ ਚੰਗਾ ਲੱਗਿਆ ਹਨਾ।
ਹਾਂਜੀ, ਹੜ ਤਾਂ ਬਣ ਹੜ ਤਾਂ ਢਿੱਲ ਬਹੁਤ ਪਈ ਹੜ ਤਾਂ ਬੈੜ ਦੀ।
ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ, ਬਣਦੀ ਤੁਰੀ ਨੇ, ਢਿੱਲ ਬਹੁਤ ਪਈ ਆ ਬਾਈ, ਕੱਦ ਵੱਡ ਚੰਗਾ। ਲੈ ਚਾਨਣੇ ਜੇ ਲੈ ਚੱਲਣੇ।
ਬਾਕੀ ਪੰਜਾਬ ਵਾਲੀ ਜਰਸੀ ਆ ਗਾਂ, ਜਿਹੜੇ ਬੰਦੇ ਨੇ ਤਾਂ ਹੁਣ ਗਰਮਾਂ 'ਚ ਤੋਹਫਾ ਹੀ ਆ ਦੁੱਧ ਵਾਲਾ।
ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ, ਥਣ ਥੁਣ ਚੰਗਾ, ਕੱਦ ਵੱਡ ਚੰਗਾ, ਫੇਸ ਫੂਸ ਕਰਮ ਵਾਲੀ ਦਾ ਚੰਗਾ ਗਾ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਕੋਈ।
ਬਾਕੀ ਤੋਰਾ ਤਾਰਾ ਵੀ ਚੰਗਾ ਬੈਠਦਾ ਹਨਾ।
ਹਾਂਜੀ,
ਸੁਨੱਖੀ ਆ ਬਾਈ, ਥਣ ਲੇਵਾ ਬੜਾ ਕਮਾਲ ਦਾ ਗਾ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ।
ਬਾਕੀ ਮੂਹਰੇ ਗਰਮਾਂ 'ਚ ਇਹੀ ਚੀਜ਼ ਚੱਲਣੀ ਆ ਬਾਈ, ਜਿਹਨੇ ਰੱਖਣੀ ਆ ਦੁੱਧ ਵਾਸਤੇ।
ਸਹੀ ਗੱਲ ਆ ਬਾਈ।
ਮਈਆਂ ਵਰਗਾ ਦੁੱਧ ਹੋਊ ਇਹਦਾ, ਐ ਨਹੀਂ ਹੈਗਾ ਕੋਈ ਫੋੜ ਨਹੀਂ, ਛਾਂਗ ਨਹੀਂ ਆਦੇ, ਇੰਨੀ ਪਈ ਆ ਹਲੇ ਤਾਂ ਕੱਚੀ।
ਅੱਛਾ। ਸਹੀ ਗੱਲ ਆ। ਮੁੱਲ ਕੀ ਹੈ ਫਿਰ ਇਹਦਾ?
ਮੁੱਲ ਇਹਦਾ 42,000 ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਣਾ ਕਰਦੇ ਕੋਈ।
ਮਾਨਤਾਨ ਹੋ ਜੂ।
ਬਾਕੀ ਸੂਈ ਵੀ ਤਾਂ ਹੋਰ ਹੀ ਹੋਰ ਹੋਊਗੀ, ਆਪਾਂ ਕੱਚੀ ਦਾ ਹੀ ਰੱਖਿਆ, ਆਪਾਂ ਤਾਂ ਆਏ ਗਏ ਦੇ ਬਸ ਸਿੱਧੀ ਗੱਲ, ਆਪਣੇ ਕਿਹੜਾ ਕਰ ਦਿੰਗਾ ਇਹ।
42,000 ਰੁਪਇਆ ਮੁੱਲ ਆ। ਸਹੀ ਗੱਲ ਆ। 42,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਆਰਡਰ ਆਰਡਰ ਬਹੁਤ ਚੰਗਾ, ਫਾੜੀ ਵਾਲਾ ਆਰਡਰ ਆ, ਕੱਦ ਵੱਡ ਵੀ ਚੰਗਾ।
ਹਾਂਜੀ, ਬਾਕੀ ਇਹਨੇ ਨਾਰਮਲੀ ਬਾਹਲਾ ਤਾਂ ਨਹੀਂ, 15-16 ਕਿਲੋ ਮੌਜ ਨਾਲ ਦੁੱਧ ਪਾ ਦੇਣਾ ਜੀ।
ਆ ਜਾ ਪਈ ਅੱਗੇ। ਹਾਂ ਠੀਕ।
ਹਾਂਜੀ, ਬਾਕੀ ਮੂਹਰੇ ਗਰਮੀ ਆ।
ਬਾਕੀ ਮੁੱਲ ਵੀ ਜਾਇਜ਼ ਹੀ ਆ, 42,000 ਰੁਪਇਆ, ਮਾਨਤਾਨ ਜ਼ਰੂਰ।
ਹਾਂਜੀ, ਤੋਕੜਾ ਤੋਕੜਾ ਗੱਭਣਾਂ ਦਾ ਮੰਗੀ ਜਾਂਦੇ ਹੁਣ ਤਾਂ 42-45 ਦਾ ਨਾਰਮਲ ਜਾਈਏ, ਸੱਜਰ ਆ ਫੇਰ ਵੀ ਜਿਹਨੇ ਸਾਲ ਚ ਹੋਣੀ ਹੈ ਉਹਨੂੰ ਕੋਈ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ ਬੈੜ, ਕੀ ਡਿਟੇਲ ਹੈ ਦੀ ਭਰਾ?
ਇਹ ਵੀਰੇ 7 ਮਹੀਨਿਆਂ ਦਾ ਨਾ ਬੱਚਾ ਸਿੱਟ ਗਈ ਸੀਗੀ ਬੈੜ, ਹੁਣ ਜਾਣੀ ਕਿ ਦੁੱਧ ਆ ਤੇ ਆਉਣ ਲੱਗ ਗਈ 3-4 ਕਿਲੋ ਦੁੱਧ ਆ, ਜਿਹਨੇ ਸਾਂਭਣੀ ਆ ਬਹੁਤ ਰੁਪਈਆਂ ਦੀ ਬੈੜ ਆ।
ਅੱਛਾ।
ਚਲੋ ਆਪਾਂ ਤਾਂ ਜਿਵੇਂ ਆਈ ਆਪਾਂ ਨੂੰ ਅਗਲੇ ਨੇ ਗਾਂਹ ਦੱਸਿਆ ਉਵੇਂ ਹੀ ਆ ਗਈ ਬੈੜ, ਆਪਾਂ ਤਾਂ ਵਿਕਣੀ ਆਈ ਹੈ ਬੈੜ, ਆਪਣੇ ਕੋਲ ਤਾਂ ਚੱਲ ਯਾਰ ਮਿੱਤਰ ਦੀ, ਚਲ ਆਪਾਂ ਵੇਚ ਦਾਂਗੇ ਜੇ ਵਿਕਦੀ ਹੋਈ।
ਅੱਛਾ, ਖੋਲਿਓ ਮਾੜੀ ਤੁਰੀ। ਅੱਛਾ। ਹੂੰ ਹੂੰ
ਬਾਕੀ ਬੱਚੀਆਂ ਰੱਖਣ ਨੂੰ ਮਾੜੀ ਨਹੀਂ ਬਾਈ, ਇੰਨੀ ਚੰਗੀ ਬੈੜ ਆ, 27-28 ਕਿਲੋ ਖੁੱਲਾ ਦੁੱਧ ਦਿੱਤਾ ਇਹਨੇ ਬੈੜ ਨੇ, ਆਏ ਨਹੀਂ ਹੈਗਾ ਕੋਈ, ਦੇਖ ਲਓ ਪ੍ਰਿੰਟ ਪ੍ਰੁੰਟ ਦੇਖ ਲਓ, ਵਜਨ ਵਜੂਦ ਵਾਲੀ ਹੈ ਬੈੜ, ਆਏ ਨਹੀਂ ਹੈਗਾ।
ਹੂੰ। ਠੀਕ ਆ। ਹੂੰ ਹੂੰ। ਸਹੀ ਗੱਲ ਆ ਬਾਈ, ਰਾਜੀ ਰੂਜੀ ਬਹੁਤ ਆ ਨਾ, ਝੋਲੀ ਝੋਲੀ ਵਾਲ ਵੂਲ ਬਹੁਤ ਚੰਗੇ ਆ।
ਹਾਂਜੀ ਹਾਂਜੀ, ਬਾਕੀ ਜਦੋਂ ਰਹਿ ਗਈ ਨਾ 70-80 ਹਜ਼ਾਰ ਦੀ ਬੈੜ ਆ ਇਹ, ਐ ਨਹੀਂ ਹੈਗਾ ਵੀ 10-20 ਹਜ਼ਾਰ ਵਾਲਾ ਕੰਮ।
ਠੀਕ ਆ। ਹੁਣ ਅੱਜ ਦੀ ਘੜੀ ਕੀ ਮੁੱਲ ਇਹਦਾ ਹੁਣ?
ਮੁੱਲ ਇਹਦਾ 8,000 ਰੁਪਏ ਯਾਰ।
ਮਾਨਤਾਨ ਹੋ ਜੂ।
ਬਾਕੀ ਮੌਕੇ ਤੇ ਮਾਨਤਾਨ। ਕੋਈ ਐਵੇਂ ਖਾਲੀ ਬੱਚਿਆਂ ਤੇ ਲਾਉਂਦਾ 20-20 ਹਜ਼ਾਰ, ਉਹਦੇ ਨਾਲ ਮਾੜਾ ਨਹੀਂ, ਕਿਉਂ ਇਹ ਦੁੱਧ ਤੇ ਵੀ ਆਜੂ ਹੁਣ ਜੇ ਚੰਗੇ ਬੰਦੇ ਨੇ ਸਾਂਭ ਲਈ।
ਆ ਜੂਗੀ ਹਨਾ,
ਦਾਣਾ ਦੂਣਾ ਪਾ ਤਾ ਨਾ,
ਮੁੱਲ ਜਾਇਜ਼ ਆ ਬਈ, 8,000 ਰੁਪਇਆ ਮਾਨਤਾਨ ਜ਼ਰੂਰ ਹੋ ਜੂ।
ਹੁਣ ਦੁੱਧ 3 ਕਿਲੋ 3-4 ਕਿਲੋ ਤੇ ਆ ਗਈ ਜਾਣੀ।
ਠੀਕ ਆ ਬਈ।
ਹਾਂਜੀ,
ਅੱਗੇ ਵੀਰੇ ਵੱਛੀ ਬਾਰੇ ਕਿੰਨੀ ਕੁ ਉਮਰ ਆ ਭਰਾ ਜੀ?
ਇਹ ਵੀਰੇ 14 ਕੁ ਮਹੀਨਿਆਂ ਦੀ ਹੈ ਬੱਚੀ ਵਾਲੇ।
ਕਿਹੜੇ ਟੀਕੇ ਦੀ ਹੈ?
ਐਂ ਤਾਂ ਪਤਾ ਨਹੀਂ ਵੀਰੇ ਮੈਨੂੰ।
ਮਾਂ ਦਾ ਦੁੱਧ ਬਈ?
ਮਾਂ ਦਾ ਦੁੱਧ ਇਹ ਤੋਕੜ ਦਾ ਗੱਭਣ ਸੀ, ਉਹਦੇ ਨੂੰ ਲਾਈ ਆ, ਉਹਦੇ ਇਹ ਦੁੱਧ ਚੁੰਗ ਜਾਂਦੀ ਸੀ ਉਹਦਾ।
ਅੱਛਾ ਅੱਛਾ, ਠੀਕ ਆ।
ਹਾਂ, ਉਹ ਹੁਣ ਹੋ ਗਈ 5-6 ਮਹੀਨੇ ਦੀ ਗੱਭਣ। ਉਹਦੇ ਥੱਲੇ ਹਲੇ ਵੀ ਹੈਗਾ 14-15 ਕਿਲੋ ਦੁੱਧ।
ਕਿੰਨੇ ਦੀ ਦੇ ਦੋਗੇ ਬਾਈ?
ਇਹ ਲੈਣ ਦੇਣ 2500 ਦੀ ਦੇ ਦਾਂਗੇ।
ਬਹੁਤ ਠੀਕ ਆ,
ਮੁੱਲ ਪਾਉਂਦੇ ਕਿੰਨਾ ਕਰਾ ਲਾ, ਆਪਾਂ ਨਹੀਂ ਕੰਮ ਦੇਖ ਲਓ।
2500 ਰੁਪਇਆ ਮੁੱਲ।
ਥਣ ਥੁਣ ਦੇਖ ਲਓ, ਲੈ ਕੋਈ ਸ਼ਾਂਕ ਨਹੀਂ ਭੈਣਾ, ਥਣ ਕਿੰਨੀ ਸਫਾਈ ਹੈ ਵੱਛੀ ਦੀ।
2500 ਰੁਪਇਆ ਮੁੱਲ ਆ, ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜੂ।
ਜਰਸੀ ਆ, ਇਹ ਨਹੀਂ ਹੈਗਾ।
ਫੇਸ ਫੂਸ ਚੰਗਾ, ਜੇ ਕੋਈ ਵੀਰ ਸਾਂਭ ਲਊਗਾ। ਤੇ ਨਗ ਭਰਾ ਕੋਲੇ 4 ਸੀ। ਆ ਤਾਜੀ ਸੂਣ ਵਾਲੀ ਬੈੜ ਆ, ਉਹ ਗੱਬਣ ਤੋਕੜ ਗੱਬਣ ਝੋਟੀ ਆ ਬਾਈ।
ਸਾਰੇ ਚੰਗੇ ਨਾਗਾ ਤੇ ਨਾਰਮਲ ਆਪਣੇ ਰੇਟ।
ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।